ਲੇਬਰ 400 ਰੁਪਏ ਵੀ ਸਤਾਉਂਦੀ ਆ।
ਹਾਂ।
ਡਿਊਟੀ ਥੋੜੀ ਆ ਇਹ।
अब की बार पंजाब बंद।
ਪੱਖਾ ਲਾ ਲਾ, ਪੱਖਾ ਲਾ ਲਓ ਇੱਥੇ।
ਪੱਖਾ ਲਾ ਕੇ ਜਗ੍ਹਾ।
ਕੀ ਨਾਮ ਆ, ਕਿਹੜਾ ਪਿੰਡ ਹੈ?
ਜਗਪਾਲ ਸਿੰਘ, ਲਲਤੋਂ ਖੁਰਦ।
ਲਲਤੋਂ ਖੁਰਦ। ਕਿੰਨੇ ਕਿੰਨੇ ਕਿੱਲੇ ਦਾ ਲੈ ਕੇ ਆਏ ਸੀ ਝੋਨਾ?
ਮੈਂ 2.5 ਕਿੱਲਿਆਂ ਦਾ ਲਿਆਇਆ ਸੀ, 2.5 ਕਿੱਲੇ ਆ ਮੇਰੇ।
ਹਾਂ, ਕਿਹੜਾ ਲਾਇਆ ਸੀ ਐਤਕੀ?
26।
ਤੇ ਕੀ ਕਾਰਨ ਹੈ ਇੰਨੇ ਦਿਨ, ਕਿੰਨੇ ਦਿਨ ਹੋ ਗਏ ਮੰਡੀ 'ਚ ਬੈਠੇ?
ਮੰਡੀ ਨੇ ਹਫਤਾ ਹੋ ਗਿਆ।
ਕੀ ਕਹਿੰਦੇ ਕੀ ਨੇ?
ਕੁਛ ਨਹੀਂ ਕਹਿੰਦੇ, ਬਸ ਆ ਲਾਉਨੇ ਆ, ਕਰਦੇ ਆ। ਮਸਾਂ ਛਾਣ ਨਾਲ ਲਵਾਇਆ, ਹੁਣ ਕਹਿੰਦੇ ਭੈਣ ਦੀ ਜ਼ਿਆਦੇ ਆ।
ਇੰਸਪੈਕਟਰ ਬੈਠੇ ਨੇ ਮੰਡੀ 'ਚ?
ਕੋਈ ਇੰਸਪੈਕਟਰ ਨਹੀਂ ਇੱਥੇ ਆਇਆ।
ਨਹੀਂ, ਹਜੇ ਬੋਲੀ ਵੀ ਨਹੀਂ ਹੋਈ ਤੁਹਾਡੀ?
ਕੁਛ ਵੀ ਨਹੀਂ ਹੋਇਆ, ਹਫਤਾ ਹੋ ਗਿਆ।
ਹਫਤਾ ਹੋ ਗਿਆ ਮੰਡੀ 'ਚ ਰੁਲਦੇ ਨੂੰ।
ਹਾਂ।
ਪਰ ਸਰਕਾਰ ਤਾਂ ਕਹਿੰਦੀ ਹੁਣ ਮੰਡੀਆਂ 'ਚ ਖਰੀਦ ਬੰਦ ਕਰ ਦੇਣੀ ਹੈ, ਫਿਰ ਉਸ ਤੋਂ ਬਾਅਦ ਕੀ ਕਰੋਗੇ? ਫਿਰ ਦਿੱਕਤ ਆਊਗੀ। ਬਸ। ਬਾਪੂ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਮੈਂ ਅਮਨਦੀਪ ਆ, ਛੋਟੀ ਲੜ ਤੋਂ, ਲੜ ਤੋਂ।
ਕਿੰਨੇ ਦਿਨ ਤੋਂ ਲਿਆਏ ਹੋ ਝੋਨਾ ਤੇ ਕਿੰਨੇ ਕਿੱਲੇ ਦਾ ਲਿਆਏ?
ਇਹ 3 ਕਿੱਲੇ ਦਾ ਹੈ ਜੀ।
ਕਿੰਨਵਾਂ ਦਿਨ ਹੈ ਜੀ ਅੱਜ?
ਉਹ ਅੱਠਵਾਂ ਦਿਨ ਹੋ ਗਿਆ ਅੱਜ।
ਕੀ ਕਾਰਨ ਹੈ, ਖਰੀਦ ਨਹੀਂ ਹੋਈ ਹਜੇ, ਬੋਲੀ ਹੋ ਗਈ ਹੈ ਜਾਂ ਹਜੇ ਲਿਫਟਿੰਗ ਹੋਣੀ?
ਨਹੀਂ ਜੀ, ਹਲੇ ਕੁਛ ਨਹੀਂ ਹੋਇਆ।
ਖਰੀਦ ਹੋਣੀ ਹੈ ਹਜੇ। ਤੇ ਕੀ ਕਾਰਨ ਹੈ ਵੀ ਝੋਨਾ ਤੁਹਾਡਾ ਲੇਟ ਆਉਣ ਦਾ ਕਾਰਨ ਕੀ ਹੈ, ਵੀ ਅਗੇਤਾ ਲਾਇਆ ਸੀ ਜਾਂ ਕੀ ਕਾਰਨ?
ਲੇਟ ਜੀ, ਪਹਿਲਾਂ ਮੱਕੀ ਬੀਜੀ, ਉਹਦੇ ਬਾਅਦ ਲੇਟ ਹੋ ਗਿਆ ਫਿਰ ਇਹ।
ਲੇਟ ਹੋ ਗਿਆ। ਤੇ ਕਿਹੜਾ ਲਾਇਆ ਸੀ ਇਹ, ਕਿਹੜੀ ਕਿਸਮ ਦਾ?
ਇਹ ਹੈਗਾ ਜੀ ਦੂਜਾ 26।
126। ਤੇ ਜਿਹਦਾ ਐਤਕੀ ਸ਼ੈਲਰ ਮਾਲਕ ਕਹਿ ਰਹੇ ਨੇ 126 ਦਾ ਜਿਹੜਾ ਝਾੜ ਤੁਹਾਡਾ ਕਿੱਦਾਂ ਦਾ ਨਿਕਲਿਆ ਝਾੜ?
ਹਲੇ ਤਾਂ ਜੀ ਪਿਆ, ਪਤਾ ਨਹੀਂ ਹੁਣ ਤੋਲਣਾ ਹੀ, ਹਲੇ ਪਹਿਲੇ ਹਲੇ ਤੋਲਿਆ ਹੀ ਨਹੀਂ, ਕੰਡਾ ਹੀ ਨਹੀਂ ਲੱਗਿਆ।
ਕੰਡਾ ਹੀ ਨਹੀਂ ਲੱਗਿਆ ਜੀ। ਉਹਦਾ ਕਿੰਨੀ ਕੁ ਐਵਰੇਜ ਇੱਕ ਏਕੜ ਦੀ ਨਿਕਲੀ ਹੈ, ਕੁਛ ਲਾਇਆ ਹਿਸਾਬ ਕਿਤਾਬ ਹਜੇ?
ਹਲੇ ਕੋਈ ਨਹੀਂ ਲਾਇਆ ਜੀ, ਵਿੱਚੇ 22, 23, 24 ਕਹੀ ਜਾਂਦੇ ਆ, 25 ਕਹੀ ਜਾਂਦੇ ਆ। ਝਾੜ ਵੀ ਘੱਟ ਹੀ ਯਾਰ ਕੀ।
ਤੇ ਲੱਗਦਾ ਨਹੀਂ ਵੀ 20-22 ਤਰੀਕ ਹੋ ਗਈ ਹੈ, ਹੁਣ ਕਣਕਾਂ ਦਾ ਬੀਜਣ ਦਾ ਸਮਾਂ ਸ਼ੁਰੂ ਹੋ ਗਿਆ ਦੂਜੇ ਲੇਟ ਹੋ ਗਿਆ ਕੰਮ।
ਹਾਂਜੀ ਹਾਂ, ਲੇਟ ਹੋਈ ਜਾਂਦਾ।
ਤੇ ਕਿੰਨਾ ਕੁ ਹਜੇ ਝੋਨਾ ਸਾਰਾ ਵੱਢ ਲਿਆ, ਹਜੇ ਵੀ ਖੜਾ?
ਖੜਾ ਜੀ 3 ਕਿੱਲੇ ਹਲੇ।
ਹਜੇ ਵੀ ਖੜਾ।
ਅੱਛਾ, ਮੁਸ਼ਕਲ ਕਿੰਨੀ ਕੁ ਆ ਰਹੀ, ਜਿਵੇਂ ਤੁਸੀਂ ਕਹਿ ਰਹੇ ਹੋ ਕਾਫੀ ਦਿਨ ਹੋ ਗਏ ਤੁਹਾਨੂੰ ਇੱਥੇ ਬੈਠੇ ਨੂੰ, ਮੁਸ਼ਕਲ ਕਿੰਨੀ?
ਮੁਸ਼ਕਲ ਹੀ ਆਉਂਦੀ ਆ, ਨਿੱਤ ਹੁਣ ਸਵੇਰੇ ਆ ਕੇ ਬਹਿ ਜਾਂਦੇ ਆ, ਰਾਤ ਨੂੰ ਜਾਂਦੇ ਆ, ਫਿਰ ਵੀ ਨਹੀਂ ਗੱਲ ਬਣਦੀ ਕੋਈ, ਮੁੜ ਜਾਂਦੇ ਆ, ਫਿਰ ਕਿਹੜਾ ਹੁਣ ਦਿਓ, ਕੀ ਕਰੀਏ।
ਬੋਰੀਆਂ ਦੇ ਅੰਬਾਰ ਲੱਗੇ ਪਏ ਆ, ਲਿਫਟਿੰਗ ਦੀ ਕਿੰਨੀ ਕੁ ਸਮੱਸਿਆ ਹੈ?
ਬਹੁਤ ਆ ਜੀ।
ਲਿਫਟਿੰਗ ਦੀ ਵੀ ਸਮੱਸਿਆ ਹੈਗੀ ਆ। ਸੋ ਕੀ ਕਹੋਗੇ, ਪ੍ਰਸ਼ਾਸਨ ਨੂੰ ਅਪੀਲ ਕਰੋਗੇ ਕਿ ਜਿਹੜੀ ਆ ਮਾਰਕੀਟ, ਜਿਹੜੀ ਮੰਡੀ 'ਚ ਖਰੀਦ ਹੈ, ਥੋੜਾ ਹੋਰ ਐਕਸਟੈਂਡ ਕੀਤਾ ਜਾਵੇ, ਕਿਉਂਕਿ ਹਾਲੇ ਤਾਂ ਤੁਸੀਂ ਜਿੱਦਾਂ ਕਹਿ ਰਹੇ ਹੋ ਵੀ ਹਜੇ ਵੀ ਫਸਲ ਖੜੀ ਹੈ।
ਹਾਂ ਜੀ ਹਾਂ, ਹੋਰ ਕੀ ਕਹੀਏ ਹੁਣ, ਕਹੀ ਤਾਂ ਜਾਂਦੇ ਆ, ਸੁਣਦਾ ਤਾਂ ਨਹੀਂ ਕੋਈ।
ਠੀਕ। ਸਰ, ਕੀ ਨਾਮ ਹੈ ਜੀ ਤੇ ਕਿਹੜੀ ਮੰਡੀ 'ਚ ਆੜ੍ਹਤ ਹੈ ਜੀ?
ਮੇਰੀ ਇੱਥੇ ਆੜਤ ਆ ਜੀ, ਮੇਰਾ ਨਾਮ ਓਮਨਦੀਪ ਸਿੰਘ ਗਰੇਵਾਲ ਤੇ ਓਮਨਦੀਪ ਟਰੇਡਰ ਦੇ ਨਾਂ ਤੇ ਮੇਰੀ ਆੜਤ ਆ। ਤੇ
ਸਰ, ਫਿਲਹਾਲ ਜਿਹੜੇ ਆ ਉਹ ਮੰਡੀ ਦੇ ਵਿੱਚ ਅਸੀਂ ਦੇਖਿਆ ਵੀ ਬੜੇ ਅੰਬਾਰ ਲੱਗੇ ਪਏ ਆ ਬੋਰੀਆਂ ਦੇ। ਸੋ ਮੌਜੂਦਾ ਹਾਲਾਤਾਂ 'ਚ ਖਰੀਦ ਹੋ ਰਹੀ ਹੈ ਤੇ ਲਿਫਟਿੰਗ ਕਿੰਨੀ ਕੁ ਰਹਿੰਦੀ ਹੈ ਤੇ ਕੀ ਹਾਲਾਤ ਹੈ?
ਦੇਖੋ ਜੀ, ਹਾਲਾਤ ਇਹ ਨੇ, ਇਸ ਵਾਰ ਇਹ ਜਿਹੜਾ ਸੀਜ਼ਨ ਆ ਝੋਨੇ ਦਾ ਬਹੁਤ ਲੰਬਾ ਚੱਲਿਆ ਗਿਆ। ਲੇਬਰ ਬੈਠੀ ਆ, ਉਹੀ ਬੋਰੀ ਲੇਬਰ ਭਰ ਦਿੰਦੀ ਹੁੰਦੀ ਆ ਮਹੀਨੇ, ਡੇਢ ਮਹੀਨੇ, ਸਵਾ ਮਹੀਨੇ ਦੇ ਵਿੱਚ ਵਿੱਚ। ਉਹੀ ਲੇਬਰ ਆ, ਇਹਨੂੰ ਹੁਣ ਦੀਵਾਲੀ ਵੀ ਲੰਘ ਗਈ, ਕਿੰਨੇ ਦਿਨ ਉੱਪਰ ਚਲੇ ਗਿਆ ਤੇ ਉਹ ਲੇਬਰ ਭੱਜਣ ਨੂੰ ਫਿਰਦੀ ਆ ਕਿ ਆਪਦੀਆਂ ਬੋਰੀਆਂ ਚੁਕਾਓ ਤੇ ਅਸੀਂ ਜਾਣੇ ਆ। ਹੁਣ ਲਿਫਟਿੰਗ ਆ ਜਿਹੜੀ ਬੜੀ ਲੇਟ ਹੋ ਰਹੀ ਆ ਤੇ ਇਸ ਕਰਕੇ ਪ੍ਰੋਬਲਮ ਲੇਬਰ ਨੂੰ ਵੀ ਜ਼ਿਆਦਾ ਆ, ਸਾਨੂੰ ਤਾਂ ਹੈਗੀ ਹੈਗੀ ਆ।
ਕਿੰਨੇ ਕੁ ਪਰਸੈਂਟ ਲਿਫਟਿੰਗ ਜਿਹੜੀ ਹਜੇ ਰਹਿੰਦੀ ਹੈ ਜਾਂ ਕਿੰਨੀ ਕੁ ਹੋਈ ਹੈ, ਕਿੰਨਾ ਕੁ ਲੱਗਦਾ?
ਲਿਫਟਿੰਗ ਆ ਤੁਸੀਂ ਦੇਖ ਲਓ ਜੀ, ਲਿਫਟਿੰਗ ਹਲੇ 50% ਪਈ ਆ।
50% ਪਈ।
ਹਾਂਜੀ।
ਤੇ ਖਰੀਦ ਜਿਹੜੀ ਹੈ ਹੁਣ ਚੱਲ ਰਹੀ ਹੈ ਮੰਡੀ 'ਚ, ਬੰਦ?
ਖਰੀਦ ਫਿਲਹਾਲ ਚੱਲ ਰਹੀ ਆ, ਪਰ ਆ ਤੁਸੀਂ ਦੇਖੋ ਵੀ ਝੋਨਾ ਸਾਡਾ ਜਿਹੜਾ ਥੋੜਾ ਨਰਮ ਆ, ਹੁਣ ਧੁੱਪ ਹੋਣ ਲੱਗੀ ਹੈ, ਦਿਨ ਇਹ ਸੁਕਾਉਣਾ, ਪਰ ਇਹ ਕੀ ਪਤਾ ਖਰੀਦ ਕੱਲ ਨੂੰ ਬੰਦ ਹੋ ਜੇ, ਪਰਸੋਂ ਬੰਦ ਹੋ ਜੇ, ਇਹ ਸਾਡੇ ਅਸੀਂ ਬਿੱਲ ਹੀ ਨਾ ਪਾ ਸਕੀਏ, ਇਹ ਵੀ ਸਾਨੂੰ ਪ੍ਰੋਬਲਮ ਆਉਣੀ ਆ।
ਇਹ ਪ੍ਰੋਬਲਮ ਹੋਣੀ ਹੈ। ਸੋ ਲੱਗਦਾ ਵੀ ਜਿੱਦਾਂ ਸਰਕਾਰ ਕਹਿ ਚੁੱਕੀ ਹੈ ਵੀ ਜਿਹੜੀ ਸਬ ਮੰਡੀਆਂ ਨੇ ਵੀ ਉੱਥੇ ਹੁਣ ਜਲਦੀ ਬੰਦ ਕਰਨ ਜਾ ਰਹੇ ਆ ਆਪਾਂ ਜਿਹੜੀ ਆ ਉਹ ਖਰੀਦ ਹੈ, ਸੋ ਉਸ ਦਾ ਨੁਕਸਾਨ ਤੁਹਾਨੂੰ ਵੀ ਤੇ ਕਿਸਾਨ ਦੋਨਾਂ ਨੂੰ ਝੱਲਣਾ ਪਊਗਾ।
ਬਿਲਕੁਲ ਜੀ ਬਿਲਕੁਲ, ਨੁਕਸਾਨ ਤਾਂ ਹੈ ਹੀ ਆ। ਤੇ ਜਿੰਨਾ ਚਿਰ ਹੁਣ ਇਹ ਜਿਹੜਾ ਝੋਨਾ ਸਾਨੂੰ ਤਾਂ ਫੜ ਚ ਆ ਗਿਆ, ਸਾਨੂੰ ਤਾਂ ਲੈਣਾ ਹੀ ਪੈਣਾ, ਰੱਖਣਾ ਹੀ ਪੈਣਾ ਸਾਨੂੰ ਆਪਦੇ ਕੋਲ। ਕਿਸਾਨ ਬੈਠਾ ਸਿਰਹਾਣੇ, ਅਸੀਂ ਕੁਝ ਨਹੀਂ ਕਰ ਸਕਦੇ ਇਹਦੇ ਵਿੱਚ।
ਤੇ ਸਰ, ਅਦਾਇਗੀ ਜਿਹੜੀ ਹੈ ਇਸ ਵਾਰ ਕਿੱਦਾਂ ਦੀ ਰਹੀ ਹੈ, ਸਮੇਂ ਸਿਰ ਹੋਈ ਹੈ ਜਾਂ ਉਹ ਵੀ ਲੇਟ ਹੋਈ ਹੈ? ਕਿਉਂਕਿ ਝੋਨਾ ਮੰਡੀਆਂ 'ਚ ਇੱਕ ਤਾਂ ਲੇਟ ਆਇਆ, ਫਿਰ ਹਰਾ ਆਇਆ, ਤੇ ਕਿੰਨੀ ਕੁ ਜਿਹੜੀ ਹੈ ਉਹ ਅਦਾਇਗੀ ਨੂੰ ਲੈ ਕੇ?
ਅਦਾਇਗੀ ਠੀਕ ਆ, ਤਕਰੀਬਨ ਅਦਾਇਗੀ ਤਾਂ ਆ ਹੀ ਗਈ ਆ ਪੇਮੈਂਟ, ਉਹਦੀ ਤਾਂ ਕੋਈ ਦਿੱਕਤ ਨਹੀਂ। ਚਲੋ 2-4 ਦਿਨ ਇੱਧਰ ਉੱਧਰ ਹੋ ਜਾਂਦੇ ਹੁੰਦੇ ਆ, ਮਾੜੀ ਮੋਟੀ ਐਡਜਸਟਮੈਂਟ ਇਹਦੇ ਵਿੱਚ ਜ਼ਿਮੀਂਦਾਰ ਵੀ ਕਰ ਲੈਂਦੇ ਆ ਵੀ ਚਲੋ ਜੀ ਪੇਮੈਂਟਾਂ ਸਭ ਦੀਆਂ ਇਕੱਠੀਆਂ ਹੀ ਆਉਣੀਆਂ ਹੁੰਦੀਆਂ।
ਤੇ ਜਿੱਦਾਂ PR 126 ਦਾ ਐਤਕੀ ਖਾਸਾ ਜਿਹੜਾ ਰੌਲਾ ਪਿਆ ਹੈ, ਸੋ ਜਿਹੜੇ ਸ਼ੈਲਰ ਮਾਲਕ ਹੈ ਉਹ ਹਾਲੇ ਤੱਕ ਜਿਹੜੀ ਹੈ ਉਹ PR 126 ਨੂੰ ਲੈ ਕੇ ਜਿਹੜੀ ਹੈ ਸ਼ਸ਼ੋਪੰਜ ਬਰਕਰਾਰ ਰਹੀ ਹੈ। ਲੱਗਦਾ ਵੀ ਉਸ ਕਰਕੇ ਜਿਹੜਾ ਇਹ ਅੰਬਾਰ ਲੱਗੇ ਹੋਏ ਨੇ ਲਿਫਟਿੰਗ ਉਹਦਾ ਉਹ ਵੀ ਕਾਰਨ ਹੋ ਸਕਦਾ ਹੈ?
ਦੇਖੋ ਜੀ, PR 126 ਆ, ਉਹਦਾ ਝਾੜ ਤਾਂ ਘਟਿਆ ਇਸ ਵਾਰ ਤੇ ਕੁਛ ਇਹ ਨਵਾਂ ਪਹਿਲੀ ਵਾਰ ਐਕਸਪੀਰੀਅੰਸ ਸੀਗਾ ਜ਼ਿਮੀਂਦਾਰਾਂ ਨੂੰ ਵੀ, ਇਹਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਤਾਂ ਆਈ ਆ, ਪਰ ਇੰਨਾ ਵੀ ਨਹੀਂ ਹੈ ਕਿ ਇਹਦਾ ਕੋਈ ਨੁਕਸਾਨ ਹੋਇਆ। ਗੱਲ ਇਹ ਹੈਗੀ ਆ ਕਿ ਅੱਗੇ ਲੋਕ ਕੀ ਕਰਦੇ ਸੀਗੇ, ਜ਼ਿਮੀਂਦਾਰ ਵੀ ਝੋਨਾ ਗਿੱਲਾ ਲਿਆਉਂਦਾ ਸੀ, ਗਿੱਲਾ ਹੀ ਤੁਲਦਾ, ਗਿੱਲਾ ਹੀ ਸ਼ੈਲਰ ਵਾਲਾ ਚੱਕ ਲੈਂਦਾ ਸੀ। ਉਹਦਾ ਤੁਹਾਨੂੰ ਲੱਗਦਾ ਵੀ ਝਾੜ ਸਾਡਾ 35 ਕੁਇੰਟਲ ਹੋ ਗਿਆ ਜੀ, 30 ਹੋ ਗਿਆ ਜੀ, 40 ਹੋ ਗਿਆ ਜੀ। ਹੁਣ ਪ੍ਰੋਪਰ ਅਸੀਂ ਜਿਹੜਾ ਝੋਨਾ ਖਰੀਦਦੇ ਆ, ਉਹ ਸੁਕਾ ਕੇ ਖਰੀਦਦੇ ਆ ਤੇ ਉਹਦਾ ਮੋਇਸਚਰ ਓਨਾ ਹੀ ਹੁੰਦਾ 17 17, 17 ਹੱਦ 17.5, 18। ਉਹ ਫਿਰ ਜਦੋਂ ਪਾਣੀ ਵਿੱਚੋਂ ਨਿਕਲ ਗਿਆ ਤਾਂ ਫਿਰ ਅਸਲੀ ਤੋਲ ਹੀ ਤੁਹਾਡੇ ਮੂਹਰੇ ਜਾਣਾ, ਉਹੀ ਸਰਕਾਰ ਨੂੰ ਜਾਣਾ। ਉਹ ਜ਼ਿਮੀਂਦਾਰ ਨੂੰ ਲੱਗਦਾ ਕਿ ਮੇਰਾ ਝਾੜ ਘਟ ਗਿਆ।
ਸਰ, ਲਿਫਟਿੰਗ ਨਾਲ ਬਾਰਦਾਨੇ ਦੀ ਵੀ ਸਮੱਸਿਆ ਸ਼ੁਰੂ ਹੋ ਜਾਊਗੀ ਜੇਕਰ ਨਾ ਆਇਆ?
ਬਾਰਦਾਨੇ ਦੀ ਸਮੱਸਿਆ ਬਿਲਕੁਲ ਹੈਗੀ ਆ ਜੀ। ਹੁਣ ਸਾਨੂੰ ਵੀ ਬਾਰਦਾਨੇ ਦੀ ਪ੍ਰੋਬਲਮ ਹੁਣ ਵੀ ਆ ਤੇ ਅਸੀਂ ਇੰਸਪੈਕਟਰ ਨੂੰ ਫੋਨ ਕਰਦੇ ਆ, ਸਾਨੂੰ ਥੋੜਾ ਜਿਹਾ 500-700 ਦੇ ਜਾਂਦਾ, ਓਨਾ ਕੁ ਅਸੀਂ ਭਰ ਲੈਂਦੇ ਆ, ਫੇਰ 2 ਦਿਨ ਬੈਠੇ ਰਹਿੰਦੇ ਆ। ਉਹ ਪ੍ਰੋਬਲਮ ਹੈਗੀ ਆ।